ਹਾਂਜੀ, ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਆਪਣੇ YouTube channel Guri dairy farm Deepgarh ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਹੋ ਤਾਂ ਤੁਹਾਨੂੰ ਰਿਕੁਐਸਟ ਹੈ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਤੁਹਾਨੂੰ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਜੇਕਰ ਤੁਸੀਂ ਵੀ ਕੋਈ ਇੱਦਾਂ ਦੀ ਐਡ ਕਰਵਾਉਣੀ ਚਾਹੁੰਦੇ ਹੋ, ਮੇਰਾ ਸੰਪਰਕ ਨੰਬਰ ਹੈ ਬਾਹਠ ਅੱਠ ਸੌ ਇੱਕ ਸੈਂਤੀ ਤਿੰਨ ਸੌ ਪੱਚੀ ਮੇਰਾ ਮੋਬਾਈਲ ਨੰਬਰ ਹੈ, ਜੋ ਕਿ ਸਕਰੀਨ ਤੇ ਵੀ ਸ਼ੋਅ ਹੋ ਰਿਹਾ। ਅੱਜ ਆਪਾਂ ਤੁਹਾਡੇ ਲਈ ਦੋ Tractor ਤੇ ਦੋ ਟਰਾਲੇ ਲੈ ਕੇ ਆਏ ਆਂਗੇ। ਇਹ ਇਸ ਇੱਕ ਬਾਈ ਦਾ ਬਾਈ ਦਾ ਮੋਬਾਈਲ ਨੰਬਰ ਹੈਗਾ ਜੀ ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ। ਸਾਰੇ ਸੰਦ ਇਸੇ ਨੰਬਰ ਤੇ ਪਤਾ ਕਰ ਸਕਦੇ ਹੋ। ਬਾਈ ਲੈ ਕੇ ਜੀ Sonalika ਸੱਠ Tractor ਦਾ ਮਾਡਲ ਹੈਗਾ ਬਾਈ ਜੀ ਦੋ ਹਜ਼ਾਰ ਦਸ ਮਾਡਲ Tractor ਆ ਬਾਈ ਜੀ। ਇਹ ਦੋ ਹਜ਼ਾਰ ਦਸ ਮਾਡਲ Tractor ਹੈਗਾ, ਪੰਜਾਹ ਹਾਰਸ ਪਾਵਰ ਦਾ Tractor ਆ ਇਹ। ਜੇਕਰ ਇੰਜਨ ਦੀ ਗੱਲ ਕਰੀਏ ਤਾਂ ਤਿੰਨ ਸਿਲੰਡਰ ਇੰਜਣ ਆ ਬਾਈ ਜੀ, ਬਿਲਕੁਲ Ok ਹੈਗਾ। ਪੰਜਾਬ ਦਾ ਨੰਬਰ ਆ Tractor ਦਾ, ਪੰਜਾਬ ਨੰਬਰ ਦਾ Tractor ਹੈਗਾ, ਦੋ ਹਜ਼ਾਰ ਦਸ ਮਾਡਲ ਹੈਗਾ, ਪੰਜਾਹ ਹਾਰਸ ਪਾਵਰ ਦਾ Tractor ਹੈ ਇਹ। ਸਾਈਡ ਗੀਅਰ Tractor ਆ ਬਾਈ ਜੀ, ਸਿੰਪਲ ਸਟੀਅਰਿੰਗ ਆ Tractor ਦਾ ਬਾਈ ਜੀ, ਸਿੰਪਲ ਸਟੀਅਰਿੰਗ ਆ, ਤੇਲ ਬ੍ਰੇਕਾਂ ਗੀਆਂ ਬਾਈ, ਡਬਲ ਕਲੱਚ ਦਾ Tractor ਆ ਇਹ, ਤੇਲ ਬ੍ਰੇਕਾਂ ਡਬਲ ਕਲੱਚ Tractor ਹੈਗਾ। ਜੇਕਰ ਆਪਾਂ ਟਾਇਰਾਂ ਦੀ ਗੱਲ ਕਰੀਏ ਤਾਂ ਚਾਰੋਂ ਟਾਇਰ ਇਹਦੇ ਹੈਗੇ ਆ ਜੀ ਕੰਪਨੀ ਦੇ ਟਾਇਰ ਨੇ, ਨੱਬੇ ਪੈਸੇ Tractor ਦੇ ਬਾਈ ਜੀ ਟਾਇਰ ਪਏ ਹੈਗੇ। ਰੇਟ ਵੀ ਬਹੁਤ ਹੀ ਜਾਇਜ਼ ਰੱਖਿਆ ਬਾਈਆਂ ਨੇ। ਰੇਟ ਇਹਦਾ ਹੈਗਾ ਜੀ ਤਿੰਨ ਲੱਖ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਏ ਡਿਮਾਂਡ ਹੈਗੀ। ਮੌਕੇ ਤੇ ਹੋਰ ਵੀ ਬਾਈ ਜੀ ਵਧੀਆ ਮਾਨਤਾਨ ਹੋ ਜਾਊਗਾ। ਇਹ Tractor ਹਜੇ ਸਿਰਫ ਹੀ ਪੰਤਾਲੀ ਸੌ ਘੰਟੇ ਚੱਲਿਆ ਹੋਇਆ Tractor, ਸਿਰਫ ਪੰਤਾਲੀ ਸੌ ਘੰਟੇ ਚੱਲਿਆ ਹੋਇਆ Tractor ਹੈਗਾ, ਡਿਮਾਂਡ ਵੀ ਜਾਇਜ਼ ਆ ਗਈ। ਅੱਗੇ ਆਪਾਂ ਗੱਲ ਕਰਦੇ ਹਾਂ ਬਾਈ ਜੀ ਟਰਾਲੀ ਬਾਰੇ। ਚੁਰਾਸੀ ਦੋ ਸੌ ਸਤੱਤਰ ਪੱਚੀ ਨੌ ਸੌ ਪਚਵੰਜਾ ਬਾਈ ਦਾ ਮੋਬਾਈਲ ਨੰਬਰ ਆ। ਇਹ ਟਰਾਲੀ ਹੈਗੀ ਹੈ ਜੀ ਤੇਰਾਂ ਛੇ ਛੇ ਦੀ ਟਰਾਲੀ ਆ ਬਾਈ ਜੀ, ਇਹ ਦੇਵਗਨ ਖੰਨਾ ਸ਼ਹਿਰ ਦੀ ਬਣੀ ਹੋਈ ਆ। ਤੇਰਾਂ ਛੇ ਛੇ ਦੇਵਗਨ ਖੰਨਾ ਸ਼ਹਿਰ ਦੀ ਬਣੀ ਹੋਈ ਹੈਗੀ ਟਰਾਲੀ ਇਹ। ਸਰੀਏ ਵਾਲਾ ਬੈੱਡ ਆ ਬਾਈ ਜੀ, ਚੌਰਸ ਹਿੱਸਾ ਲੱਗਿਆ ਹੋਇਆ, ਸਰੀਏ ਵਾਲਾ ਬੈੱਡ ਆ, ਚੌਰਸ ਹਿੱਸਾ ਗਾ, ਫਰਸ਼ ਵੀ ਬਿਲਕੁਲ ਬੇਦਾਗ ਆ। ਡਿਮਾਂਡ ਇਹਦੀ ਹੈਗੀ ਆ ਬਾਈ ਜੀ, ਜੇਕਰ ਆਪਾਂ ਡਿਮਾਂਡ ਦੀ ਗੱਲ ਕਰੀਏ ਇੱਕ ਲੱਖ ਬਵੰਜਾ ਹਜ਼ਾਰ ਰੁਪਏ ਡਿਮਾਂਡ ਆ ਬਾਈ ਜੀ ਟਰਾਲੀ ਦੀ, ਇੱਕ ਲੱਖ ਤੇ ਬਵੰਜਾ ਹਜ਼ਾਰ ਰੁਪਏ ਡਿਮਾਂਡ ਆ ਗਈ। ਮੌਕੇ ਤੇ ਹੋਰ ਵੀ ਮਾਨਤਾਨ ਬਾਈ ਹੁਣੇ ਕਹਿੰਦੇ ਆਪਾਂ ਕਰ ਦਾਂਗੇ, ਸਾਰੇ ਸੰਦਾਂ ਦੇ ਬਾਈ ਹੁਣੇ ਮਾਨਤਾਨ ਕਰਦੇ ਰਹਿੰਦੇ ਹੈਗੇ। ਵੀਡੀਓ ਦੇਖਣ ਲਈ ਕਰ ਲਿਆ ਕਰੋ ਸਬਸਕ੍ਰਾਈਬ ਆਪਣੇ ਚੈਨਲ ਨੂੰ। ਤੇ ਅਗਲਾ Tractor ਹੈਗਾ ਬਾਈ ਜੀ Farmtrac ਸੱਠ ਹੈਗਾ, ਚੁਰਾਸੀ ਦੋ ਸੌ ਸਤੱਤਰ ਤੇ ਪੱਚੀ ਨੌ ਸੌ ਪਚਵੰਜਾ ਬਾਈ ਦਾ ਮੋਬਾਈਲ ਨੰਬਰ ਹੈਗਾ। ਹੁਣ ਇਹ Tractor ਦੇ ਮਾਡਲ ਦੀ ਗੱਲ ਕਰਦੇ ਹਾਂ ਆਪਾਂ, ਦੋ ਹਜ਼ਾਰ ਅੱਠ ਮਾਡਲ Tractor ਆ ਬਾਈ ਜੀ, ਇਹ ਦੋ ਹਜ਼ਾਰ ਅੱਠ ਮਾਡਲ Tractor ਹੈਗਾ, ਪੰਜਾਬ ਨੰਬਰ ਦਾ Tractor ਆ ਇਹ। ਇੰਜਣ ਗੇਅਰ ਲੈਫਟ ਦੀ ਫੁੱਲ ਗਾਰੰਟੀ ਆ ਬਾਈ ਜੀ, ਰੰਗ ਪੇਂਟ ਦਾ ਵੀ ਪੂਰਾ ਸਾਫ਼ ਆ, ਕੰਡੀਸ਼ਨ ਵਗੈਰਾ ਬਿਲਕੁਲ Tractor ਦੀ Ok ਆ ਗਈ। ਡਬਲ ਕਲੱਚ Tractor ਆ ਬਾਈ ਜੀ, ਇਹ ਡਬਲ ਕਲੱਚ Tractor ਹੈਗਾ। ਪਿਛਲੇ ਟਾਇਰ ਤਾਂ ਇਹ ਇਹਦੇ ਹੈਗੇ ਆ ਬਾਈ ਜੀ ਪੰਤਾਲੀ ਤੋਂ ਪੰਜਾਹ ਪੈਸੇ Tractor ਦੇ ਟਾਇਰ ਪਏ ਹੈਗੇ। ਅਗਲੇ ਟਾਇਰਾਂ ਦੀ ਗੱਲ ਕਰੀਏ ਤਾਂ ਕੰਪਨੀ ਦੇ ਟਾਇਰ ਨੇ, ਸੱਠ ਤੋਂ ਪੈਂਹਠ ਪੈਸੇ Tractor ਦੇ ਟਾਇਰ ਹੈਗੇ ਬਾਈ ਜੀ। ਰੰਗ ਪੇਂਟ ਬਿਲਕੁਲ ਨਾਲ ਦਾ ਹੈਗਾ, ਸੂਆਂ ਵਗੈਰਾ ਸਭ ਕੁਝ Ok ਹੈਗਾ, Tractor ਦੀਆਂ ਕੰਡੀਸ਼ਨ ਵਗੈਰਾ ਬਿਲਕੁਲ Ok ਹੈਗੀ।
ਲਿਫਟ ਪੰਪ ਵੀ ਬਾਈ ਜੀ ਬਿਲਕੁਲ ਨਾਲ ਦਾ ਇਹਦੇ। ਡਿਮਾਂਡ ਇਹਦੀ ਰੱਖੀ ਹੈਗੀ ਬਾਈ ਜੀ ਬਾਈਆਂ ਨੇ ਦੋ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਆ ਬਾਈ ਜੀ, ਦੋ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਹੈਗੀ। ਮੌਕੇ ਤੇ ਵਧੀਆ ਮਾਨਤਾਨ ਬਾਈ ਜੀ ਤੁਹਾਡਾ ਹੋ ਜਾਊਗਾ। ਹੁਣ ਆਪਾਂ ਅੱਗੇ ਗੱਲ ਕਰਦੇ ਆਂਗੇ ਟਰਾਲੇ ਬਾਰੇ। ਸੋਲਾਂ ਸੱਤ ਦਾ ਬਾਈ ਜੀ ਇਹ ਟਰਾਲਾ ਗਾ, ਸੋਲਾਂ ਸੱਤ ਦਾ ਪੂਰਾ ਫੁੱਲ ਹੈਵੀ ਆ ਟਰਾਲਾ ਇਹ। ਸੋਲਾਂ ਸੱਤ ਦਾ ਟਰਾਲਾ ਫੁੱਲ ਹੈਵੀ ਹੈਗਾ, ਦੋ ਹਜ਼ਾਰ ਇੱਕੀ ਮਾਡਲ ਟਰਾਲਾ ਇਹ। ਟਾਇਰਾਂ ਦੀ ਗੱਲ ਕਰੀਏ ਤਾਂ ਬਿਲਕੁਲ ਨਵੇਂ ਟਾਇਰ ਨੇ ਬਾਈ ਜੀ, ਬਿਲਕੁਲ ਨਵੇਂ ਟਾਇਰ ਨੇ ਕੰਪਨੀ ਦੇ। ਜਹਾਜੀ ਫਰਸ਼ ਲੱਗਿਆ ਹੋਇਆ ਬਾਈ ਜੀ, ਚੈੱਕ ਕਰ ਸਕਦੇ ਹੋ। ਰੇਲ ਦਾ ਹਿੱਸਾ ਗਾ, ਰੰਗ ਵਗੈਰਾ ਟਰਾਲੇ ਨੂੰ ਬਿਲਕੁਲ ਨਵਾਂ ਹੋਇਆ ਵਾਗਾ ਬਾਈ ਜੀ। ਦਸ ਨਟੀ ਹੱਬ ਲੱਗੀ ਹੋਈ ਆ, ਦਸ ਇੰਚੀ ਚਾਸੀ ਹੈਗੀ, ਦਸ ਨਟੀ ਹੱਬ ਤੇ ਦਸ ਇੰਚੀ ਚਾਸੀ ਹੈਗੀ। ਚੌਂਤੀ ਕੁਆਂਟਲ ਵਜਨ ਆ ਬਾਈ ਜੀ। ਜਾਲੀ ਵਾਲਾ ਬੈੱਡ ਲੱਗਿਆ ਹੋਇਆ। ਰੇਟ ਇਹਦਾ ਹੈਗਾ ਤਿੰਨ ਲੱਖ ਸੱਤਰ ਹਜ਼ਾਰ ਰੁਪਈਆ, ਜਾਲੀ ਵਾਲੇ ਨਾਲ ਵੀਰੇ ਪੱਤੀ ਵਾਲਾ ਬੈੱਡ ਆ। ਧੰਨਵਾਦ।